ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ YouTube ਤੇ ਲਗਾਤਾਰ ਵੀਡੀਓਸ ਨੂੰ ਲਾਈਕ ਕਰ ਰਹੇ ਹੋ, ਕਮੈਂਟ ਕਰ ਰਹੇ ਹੋ ਤੇ ਸ਼ੇਅਰ ਕਰ ਰਹੇ ਹੋ। ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਬਹੁਤ ਜ਼ਿਆਦਾ ਬਿਮਾਰੀਆਂ ਜਿਹੜੀਆਂ ਕਿ ਭਿਆਨਕ ਰੂਪ ਧਾਰਨ ਕਰ ਜਾਂਦੀਆਂ ਨੇ ਤੇ ਸਾਡੇ ਲਈ ਬਹੁਤ ਵੱਡੀ ਸਮੱਸਿਆ ਬਣਦੀਆਂ ਨੇ, ਉਹਨਾਂ ਨੂੰ ਅਸੀਂ ਸਿਰਫ ਇੱਕ ਪਾਣੀ ਦੇ ਨਾਲ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ, ਇਸ ਚੀਜ਼ ਬਾਰੇ ਡਿਸਕਸ ਕਰਨ ਲੱਗਾ ਹਾਂ। ਵੀਡੀਓ ਥੋੜੀ ਜਿਹੀ ਲੈਂਥੀ ਹੋ ਸਕਦੀ ਹੈ, ਪਰ ਜ਼ਰੂਰ ਦੇਖਿਓ ਤੇ ਜ਼ਰੂਰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿ ਪਾਣੀ ਸਾਡੇ ਲਈ ਐਡਾ ਅਹਿਮ ਕਿਉਂ ਹੈ। ਜ਼ਿੰਦਗੀ ਦੇ ਵਿੱਚ ਅਸੀਂ ਜਿੰਨੀ ਵੀ ਖੁਰਾਕ ਖਾਂਦੇ ਹਾਂ, ਉਸ ਖੁਰਾਕ ਦਾ ਸਭ ਤੋਂ ਜ਼ਿਆਦਾ ਹਿੱਸਾ ਅਸੀਂ ਪਾਣੀ ਦੇ ਰੂਪ ਵਿੱਚ ਹੀ ਇਸਤੇਮਾਲ ਕਰਦੇ ਹਾਂ। ਤੇ ਪਾਣੀ ਬਾਰੇ ਇਹ ਗੱਲ ਹੈ ਕਿ ਤੁਸੀਂ ਖਾਣਾ ਖਾਧੇ ਬਿਨਾਂ ਇੱਕ ਹਫ਼ਤਾ ਤੱਕ ਜਿਉਂਦਾ ਰਹਿ ਸਕਦੇ ਹੋ, ਪਰ ਪਾਣੀ ਪੀਤੇ ਬਿਨਾਂ ਤੁਸੀਂ ਇੱਕ ਦਿਨ ਤੋਂ ਜ਼ਿਆਦਾ ਜਿਉਂਦੇ ਨਹੀਂ ਰਹਿ ਸਕਦੇ। ਤੁਹਾਨੂੰ ਆਪਣੇ ਦਿਨ ਦੇ ਵਿੱਚ ਹਰ ਕੰਮ ਨੂੰ ਕਰਨ ਦੇ ਲਈ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅਗਰ ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਘਾਟ ਆ ਜਾਂਦੀ ਹੈ ਤੇ ਤੁਹਾਡੇ ਸਰੀਰ ਨੂੰ ਜੋ ਕਿਰਿਆਵਾਂ ਕਰਨੀਆਂ ਨੇ ਉਸਨੇ, ਉਹਨਾਂ ਕਿਰਿਆਵਾਂ ਦੇ ਵਿੱਚ ਦਿੱਕਤ ਆ ਜਾਂਦੀ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਰੀਰ ਦੇ ਕੁੱਲ ਭਾਰ ਦਾ ਪਝੱਤਰ ਪ੍ਰਤੀਸ਼ਤ ਸਾਡਾ ਪਾਣੀ ਹੁੰਦਾ ਹੈ, ਜਿਹਦੇ ਵਿੱਚ ਕਿ ਦਿਮਾਗ ਦੇ ਵਿੱਚ ਜਿਹੜਾ ਪਾਣੀ, ਉਹ ਦਿਮਾਗ ਦਾ ਜਿਹੜਾ ਭਾਰ ਹੈ ਉਹਦਾ ਕੁੱਲ ਅੱਸੀ ਪ੍ਰਤੀਸ਼ਤ ਪਾਣੀ ਹੁੰਦਾ ਹੈ, ਫੇਫੜਿਆਂ ਦੇ ਵਿੱਚ ਉਨਾਸੀ ਪ੍ਰਤੀਸ਼ਤ ਪਾਣੀ ਹੁੰਦਾ ਹੈ, ਖੂਨ ਦੇ ਵਿੱਚ ਤਿਰਾਸੀ ਪ੍ਰਤੀਸ਼ਤ ਪਾਣੀ ਹੁੰਦਾ ਹੈ, ਮਾਸਪੇਸ਼ੀਆਂ ਦੇ ਵਿੱਚ ਕੁੱਲ ਭਾਰ ਦਾ ਛਿਹੱਤਰ ਪ੍ਰਤੀਸ਼ਤ ਪਾਣੀ ਹੁੰਦਾ ਹੈ ਤੇ ਸਾਡੀਆਂ ਹੱਡੀਆਂ ਦੇ ਕੁੱਲ ਭਾਰ ਦਾ ਇਕੱਤੀ ਪ੍ਰਤੀਸ਼ਤ ਪਾਣੀ ਹੁੰਦਾ ਹੈ। ਕਹਿਣ ਦਾ ਮਤਲਬ ਕਿ ਸਾਡੇ ਸਰੀਰ ਦੇ ਵਿੱਚ ਸਭ ਤੋਂ ਜ਼ਿਆਦਾ ਅਗਰ ਕੋਈ ਚੀਜ਼ ਮੌਜੂਦ ਹੈ ਤਾਂ ਪਾਣੀ ਹੈ। ਅਗਰ ਇਹਦੇ ਵਿੱਚ ਇੱਕ ਪਰਸੈਂਟ ਦੀ ਵੀ ਗਿਰਾਵਟ ਆ ਜਾਂਦੀ ਹੈ, ਡਿਕਰੀਮੈਂਟ ਆ ਜਾਂਦਾ ਹੈ, ਤਾਂ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਅੱਜ ਮੈਂ ਤੁਹਾਡੇ ਨਾਲ ਬੜੇ ਸਿੰਪਲ ਜਿਹੇ ਟਰੀਟਮੈਂਟ ਦੱਸਣੇ ਨੇ ਪਾਣੀ ਦੇ, ਜਿਹੜੇ ਤੁਸੀਂ ਵਰਤ ਕੇ, ਜਿਨ੍ਹਾਂ ਦੇ ਇਸਤੇਮਾਲ ਨਾਲ ਤੁਸੀਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਦਾ ਹੱਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ, ਕਿਉਂਕਿ ਸਰਦੀਆਂ ਦਾ ਠੰਡ ਦਾ ਮੌਸਮ ਚੱਲਦਾ ਪਿਆ, ਸਰਦੀਆਂ ਦਾ ਮੌਸਮ ਚੱਲਦਾ ਹੈ, ਸਰਦੀਆਂ ਦੇ ਮੌਸਮ ਦੇ ਵਿੱਚ ਸਾਨੂੰ ਇੱਕ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਕਿ ਸਾਡਾ ਗਲਾ ਬਹੁਤ ਖਰਾਬ ਰਹਿੰਦਾ ਹੈ। ਠੰਡਾ ਤੱਤਾ ਖਾਣ ਦੇ ਨਾਲ ਗਲਾ ਪੇਨ ਕਰਨ ਲੱਗ ਜਾਂਦਾ ਹੈ, ਗਲਾ ਸੁੱਜ ਜਾਂਦਾ ਹੈ, ਖਰਾਬ ਹੋ ਜਾਂਦਾ ਹੈ, ਸਾਨੂੰ ਐਂਟੀਬਾਇਓਟਿਕਸ ਲੈਣੇ ਪੈਂਦੇ ਨੇ। ਪਰ ਇਸ ਚੀਜ਼ ਦਾ ਹੱਲ, ਇਸ ਚੀਜ਼ ਦਾ ਇਲਾਜ ਸਿਰਫ ਇੱਕ ਗਲਾਸ ਗਰਮ ਪਾਣੀ ਪੀਣ ਦੇ ਨਾਲ ਕੀਤਾ ਜਾ ਸਕਦਾ ਹੈ। ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਸਿਰਫ ਇੱਕ ਗਲਾਸ ਗਰਮ ਕਰਕੇ ਪਾਣੀ ਚੁਸਕੀਆਂ ਨਾਲ ਪੀਓ, ਗਲੇ ਦੀ ਦਰਦ ਦਾ ਪੱਕਾ ਇਲਾਜ ਹੈ। ਉਸ ਤੋਂ ਅਗਲੀ ਪ੍ਰੋਬਲਮ ਸਾਨੂੰ ਆਉਂਦੀ ਹੈ ਜੀ ਨੱਕ ਦਾ ਬੰਦ ਹੋਣਾ। ਨੱਕ ਬੰਦ ਹੋਣ ਦੇ ਵਿੱਚ ਤੁਸੀਂ ਗਰਮ ਗਲਾਸ ਪਾਣੀ ਦਾ ਪੀ ਕੇ, ਗਰਮ ਪਾਣੀ ਦੇ ਨਾਲ ਮੂੰਹ ਧੋ ਕੇ, ਸਿਰ ਤੇ ਤੇ ਗਲੇ ਤੇ ਕੱਪੜਾ ਬੰਨ੍ਹ ਕੇ, ਉੱਪਰ ਰਜਾਈ ਜਾਂ ਕੰਬਲ ਲਾ ਕੇ ਸਿਰਫ ਪੰਜ ਮਿੰਟ ਲੰਮਾ ਪੈ ਜਾਓ, ਨੱਕ ਬੰਦ ਹੋਣ ਦੀ ਸਮੱਸਿਆ ਦੋ ਮਿੰਟ ਤੋਂ ਵੀ ਪਹਿਲਾਂ ਸੋਲਵ ਹੋ ਜਾਏਗੀ।
ਉਸ ਤੋਂ ਅਗਲੀ ਚੀਜ਼, ਕਈਆਂ ਨੂੰ ਰੇਸ਼ਾ ਬਹੁਤ ਜ਼ਿਆਦਾ ਬਣਦਾ ਹੈ। ਇਸ ਰੇਸ਼ੇ ਨੂੰ ਖਤਮ ਕਰਨ ਦੇ ਲਈ, ਸਰੀਰ ਚੋਂ ਕੱਢਣ ਦੇ ਲਈ ਵੀ ਸਿਰਫ ਤੁਸੀਂ ਗਰਮ ਗਲਾਸ ਦਾ ਪਾਣੀ ਹਰ ਸਵੇਰ ਰੋਜ਼ ਉੱਠ ਕੇ ਪੀਓ, ਰੇਸ਼ਾ ਬਣਨ ਦੀ ਜਿਹੜੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਏਗੀ। ਤੇਜ਼ਾਬ ਬਣਨ ਦੀ ਸਮੱਸਿਆ ਬਹੁਤ ਵੱਡੀ ਹੈ। ਤੇਜ਼ਾਬ ਦੀ ਸਮੱਸਿਆ ਦੇ ਵਿੱਚ ਸਵੇਰ ਉੱਠਦਿਆਂ ਸਾਰ ਨਿਰਣੇ ਕਾਲਜੇ ਇੱਕ ਗਲਾਸ ਪਾਣੀ ਤੋਂ ਸ਼ੁਰੂ ਕਰੋ, ਕੋਸਾ ਪਾਣੀ, ਤੇ ਉਸ ਨੂੰ ਵਧਾਉਂਦੇ ਵਧਾਉਂਦੇ ਦੋ ਗਲਾਸ ਤੱਕ ਲੈ ਜਾਓ। ਰੋਜ਼ਾਨਾ ਦੋ ਗਲਾਸ ਸਵੇਰ ਉੱਠਦੇ ਸਾਰ ਪਾਣੀ ਪੀਣ ਦੇ ਨਾਲ ਤੇਜ਼ਾਬ ਬਣਨ ਦੀ ਜਿਹੜੀ ਸਮੱਸਿਆ ਹੰਡਰਡ ਪਰਸੈਂਟ ਠੀਕ ਹੋ ਜਾਂਦੀ ਹੈ। ਅਗਰ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬਟੀਜ਼ ਦੀ ਪ੍ਰੋਬਲਮ ਹੈ ਤੇ ਉਹਦੀ ਅਜੇ ਸ਼ੁਰੂਆਤ ਹੀ ਹੋਈ ਹੈ, ਉਸ ਦਰਮਿਆਨ ਵੀ ਤੁਸੀਂ ਅਗਰ ਆਪਣੇ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਪੂਰੀ ਰੱਖਦੇ ਹੋ ਤੇ ਫੁੱਲ ਪਾਣੀ ਪੀਂਦੇ ਹੋ, ਵੱਧ ਤੋਂ ਵੱਧ ਪੀਣੀ ਪਾਣੀ ਪੀਂਦੇ ਹੋ, ਤਾਂ ਜਿਹੜਾ ਬਲੱਡ ਦੇ ਵਿੱਚ ਗਲੂਕੋਜ਼ ਵੱਧਦਾ ਹੈ ਉਸ ਨੂੰ ਪਿਸ਼ਾਬ ਦੇ ਰਾਹੀਂ ਸਰੀਰ ਸਾਡਾ ਬਾਹਰ ਕੱਢ ਦਿੰਦਾ ਤੇ ਜਿਹੜੀ ਸ਼ੂਗਰ ਦੀ ਪ੍ਰੋਬਲਮ ਹੈ ਉਹ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਇਸ ਤੋਂ ਅੱਗੇ ਜਿਨ੍ਹਾਂ ਲੋਕਾਂ ਨੂੰ ਗੋਡਿਆਂ, ਗਿੱਟਿਆਂ ਜਾਂ ਜੋੜਾਂ ਦੀ ਪੇਨ ਜਾਂ ਦਰਦ ਦੀ ਪ੍ਰੋਬਲਮ ਹੈ, ਤੁਹਾਨੂੰ ਮੈਂ ਇੱਥੇ ਇੱਕ ਚੀਜ਼ ਦੱਸਣਾ ਚਾਹਣਾ ਹੈ ਕਿ ਸਾਡੇ ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਾ ਕਿ ਸਰੀਰ ਦੀਆਂ ਹੱਡੀਆਂ ਦੇ ਵਿੱਚ ਕੁੱਲ ਭਾਰ ਦਾ ਇਕੱਤੀ ਪ੍ਰਤੀਸ਼ਤ ਜਿਹੜਾ ਪਾਣੀ ਹੁੰਦਾ ਹੈ। ਜਦੋਂ ਤੁਸੀਂ ਕੰਮ ਕਰਦੇ ਹੋ, ਕੋਈ ਨਾ ਕੋਈ ਵਰਕਆਊਟ ਕਰਦੇ ਹੋ, ਤੁਹਾਡੇ ਜਿਹੜੇ ਜੋੜ ਨੇ ਉਹ ਪ੍ਰੈਸ ਹੁੰਦੇ ਨੇ ਤੇ ਪ੍ਰੈਸ ਹੋਣ ਦੇ ਨਾਲ ਜਿਹੜਾ ਉਹਨਾਂ ਦੇ ਵਿੱਚ ਫਲੂਇਡ ਹੁੰਦਾ ਹੈ, ਅਗਰ ਉਸ ਫਲੂਇਡ ਦੇ ਵਿੱਚ ਪਾਣੀ ਦੀ ਮਾਤਰਾ ਇਕੱਤੀ ਪ੍ਰਤੀਸ਼ਤ ਤੋਂ ਘੱਟ ਜਾਵੇ ਤਾਂ ਸੁੱਕਣਾ ਸ਼ੁਰੂ ਕਰ ਦਿੰਦਾ, ਜਿਹਦੀ ਵਜ੍ਹਾ ਕਰਕੇ ਜੋੜ ਆਪਸ ਵਿੱਚ ਘਿਸਣ ਲੱਗ ਜਾਂਦੇ ਨੇ ਤੇ ਸਾਨੂੰ ਅਰਥਰਾਈਟਿਸ ਵਰਗੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਹੈ। ਅਗਰ ਤੁਹਾਨੂੰ ਗਿੱਟੇ ਗੋਡਿਆਂ ਦੀ ਪ੍ਰੋਬਲਮ ਹੈ, ਗੋਡਿਆਂ ਦੀ ਖਾਸ ਤੌਰ ਤੇ ਤੁਹਾਨੂੰ ਦਿੱਕਤ ਹੈ, ਪ੍ਰੋਬਲਮ ਹੈ, ਪੇਨ ਹੁੰਦੀ ਹੈ, ਤਾਂ ਸਿਰਫ ਪਾਣੀ ਦੇ ਨਾਲ ਹੀ ਹੱਲ ਕੀਤਾ ਜਾ ਸਕਦਾ ਹੈ। ਤੁਸੀਂ ਹਰ ਦੋ ਘੰਟੇ ਬਾਅਦ ਇੱਕ ਗਲਾਸ ਕੋਸੇ ਪਾਣੀ ਦਾ ਪੀਂਦੇ ਰਹੋ, ਗੋਡੇ ਦੁਖਣ ਦੀ ਪ੍ਰੋਬਲਮ ਤਾਂ ਬਿਲਕੁਲ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਹੁਣ ਗਠੀਏ ਦੇ ਵਿੱਚ, ਜਿਹਨੂੰ ਅਸੀਂ ਗਾਊਟ ਬੋਲਦੇ ਹਾਂ, ਗਠੀਏ ਦੇ ਵਿੱਚ ਜੇ ਤੁਸੀਂ ਰੋਜ਼ਾਨਾ ਨੌ ਤੋਂ ਲੈ ਕੇ ਚੌਦਾਂ ਗਲਾਸ ਪਾਣੀ ਪੀਂਦੇ ਹੋ ਕੋਸੇ ਪਾਣੀ ਦੇ, ਤਾਂ ਹੰਡਰਡ ਪਰਸੈਂਟ ਜਿਹੜਾ ਗਠੀਆ ਉਹ ਠੀਕ ਹੋ ਸਕਦਾ ਹੈ। ਇਸੇ ਤਰ੍ਹਾਂ ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਬਣਦਾ ਹੈ, ਯੂਰਿਕ ਐਸਿਡ ਬਹੁਤ ਜ਼ਿਆਦਾ ਬਣਦਾ ਹੈ, ਜੋੜ ਸੁੱਜ ਜਾਂਦੇ ਨੇ, ਹੱਥ ਪੈਰ ਸੁੱਜ ਜਾਂਦੇ ਨੇ, ਦਰਦਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਐਸਿਡ ਦਾ ਮਤਲਬ ਹੁੰਦਾ ਤੇਜ਼ਾਬ, ਤੇ ਉਹ ਯੂਰਿਕ ਫਾਰਮ ਦੇ ਵਿੱਚ ਜਦੋਂ ਹੁੰਦਾ ਉਹਨੂੰ ਅਸੀਂ ਬੋਲਦੇ ਹਾਂ ਯੂਰਿਕ ਐਸਿਡ। ਤਾਂ ਤੇਜ਼ਾਬ ਨੂੰ ਸਰੀਰ ਦੇ ਵਿੱਚੋਂ ਖਤਮ ਕਰਨ ਦੇ ਲਈ ਸਭ ਤੋਂ ਦੁਨੀਆ ਦੀ ਉੱਤਮ ਦਵਾਈ ਹੈਗੀ ਹੈ ਜੀ ਪਾਣੀ। ਜਦੋਂ ਤੁਸੀਂ ਭਰਪੂਰ ਮਾਤਰਾ ਵਿੱਚ ਪਾਣੀ ਪੀਓਗੇ, ਜਿੰਨਾ ਤੁਹਾਡੇ ਸਰੀਰ ਦੇ ਵਿੱਚ ਜ਼ਿਆਦਾ ਤੇਜ਼ਾਬ ਬਣਿਆ ਹੈ, ਲੋੜ ਤੋਂ ਜ਼ਿਆਦਾ ਤੇਜ਼ਾਬ ਬਣਿਆ ਹੈ, ਉਹ ਸਾਰੇ ਦਾ ਸਾਰਾ ਤੁਹਾਡੇ ਪਸੀਨੇ ਰਾਹੀਂ ਤੇ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਵੇਗਾ। ਤਾਂ ਇਸ ਤਰੀਕੇ ਨਾਲ ਤੁਸੀਂ ਜਿਹੜੀ ਯੂਰਿਕ ਐਸਿਡ ਦੀ ਪ੍ਰੋਬਲਮ, ਉਸ ਨੂੰ ਸੌ ਪਰਸੈਂਟ ਤੱਕ ਠੀਕ ਕਰ ਸਕਦੇ ਹੋ। ਇਸ ਤੋਂ ਅੱਗੇ ਜਿਨ੍ਹਾਂ ਲੋਕਾਂ ਨੂੰ ਗੁਰਦੇ ਦੀ ਪੱਥਰੀ ਦੀ ਸ਼ਿਕਾਇਤ ਹੈ, ਗੁਰਦੇ ਦੀ ਪੱਥਰੀ ਦਾ ਸਭ ਤੋਂ ਸੌਖਾ ਹੱਲ ਹੈਗਾ ਜੀ ਪਾਣੀ। ਸਰਦੀਆਂ ਦਾ ਮੌਸਮ ਚੱਲ ਰਿਹਾ, ਇਸ ਮੌਸਮ ਦੇ ਵਿੱਚ ਸਾਨੂੰ ਬਹੁਤ ਖੁੱਲ੍ਹ ਕੇ ਪਿਸ਼ਾਬ ਆਉਂਦਾ ਹੈ, ਤਾਂ ਇਸ ਲਈ ਇਸੇ ਮੌਸਮ ਦੇ ਵਿੱਚ ਜੇ ਤੁਹਾਨੂੰ ਗਰਮੀਆਂ ਦੇ ਵਿੱਚ ਕਿਤੇ ਸ਼ਿਕਾਇਤ ਆਈ ਹੈ ਪੱਥਰੀ ਦੀ, ਕਿਉਂਕਿ ਜ਼ਿਆਦਾਤਰ ਇਹਦੀ ਜਿਹੜੀ ਦਰਦ ਹੈ ਡੀਹਾਈਡਰੇਸ਼ਨ ਵਾਲੇ ਮੌਸਮ ਵਿੱਚ ਹੁੰਦੀ ਹੈ, ਗਰਮੀਆਂ ਦੇ ਮੌਸਮ ਵਿੱਚ ਹੁੰਦੀ ਹੈ, ਸੋ ਉਹ ਪੱਥਰੀ ਨੂੰ ਦੂਰ ਕਰਨ ਦੇ ਲਈ ਤੁਸੀਂ ਸਿਰਫ ਚੌਦਾਂ ਗਲਾਸ ਹਰ ਰੋਜ਼ ਪਾਣੀ ਪੀਣਾ ਸ਼ੁਰੂ ਕਰ ਦਿਓ। ਸਰਦੀਆਂ ਦੇ ਵਿੱਚ ਛੋਟੀ ਤੋਂ ਲੈ ਕੇ ਵੱਡੀ ਹਰ ਪ੍ਰਕਾਰ ਦੀ ਜਿਹੜੀ ਪੱਥਰੀ ਹੈ ਗੁਰਦੇ ਦੀ, ਉਹ ਬਿਲਕੁਲ ਸਾਫ਼ ਹੋ ਜਾਵੇਗੀ ਤੇ ਗੁਰਦਿਆਂ ਦੇ ਕੰਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਏਗਾ। ਅਗਰ ਕਬਜ਼ ਦੀ ਪ੍ਰੋਬਲਮ ਹੈ, ਕਬਜ਼ ਦੀ ਪ੍ਰੋਬਲਮ ਨੂੰ ਵੀ ਸਿਰਫ ਤੇ ਸਿਰਫ ਅਸੀਂ ਪਾਣੀ ਨਾਲ ਹੀ ਹੱਲ ਕਰ ਸਕਦੇ ਹਾਂ, ਸਾਨੂੰ ਹੋਰ ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ। ਜਦੋਂ ਵੀ ਸਵੇਰ ਫਲੱਸ਼ ਜਾਣਾ ਹੈ, ਤੁਸੀਂ ਟਾਇਲਟ ਦਾ ਇਸਤੇਮਾਲ ਕਰਨਾ ਹੈ, ਟਾਇਲਟ ਜਾਣਾ ਹੈ, ਉਸ ਤੋਂ ਅੱਧਾ ਘੰਟਾ ਪਹਿਲਾਂ ਦੋ ਗਲਾਸ ਪਾਣੀ ਪੀ ਲਓ। ਕਨਸਟੀਪੇਸ਼ਨ, ਕਬਜ਼ ਦੀ ਪ੍ਰੋਬਲਮ ਜੜ੍ਹ ਤੋਂ ਖਤਮ ਹੋ ਜਾਏਗੀ। ਜਿਹੜੀ ਆਂਦਰਾਂ ਨੇ, ਸਾਡੀਆਂ ਆਂਤਾਂ ਨੇ, ਉਹਨਾਂ ਦੀ ਸਫਾਈ ਬਿਲਕੁਲ ਹੋ ਜਾਏਗੀ। ਜੋ ਡਰਾਈਨੈਸ ਆਈ ਹੋਈ ਹੈ ਸਾਡੇ ਆਂਤਾਂ ਦੇ ਵਿੱਚ, ਉਹ ਬਿਲਕੁਲ ਖਤਮ ਹੋ ਜਾਏਗੀ ਤੇ ਕਬਜ਼ ਦੀ ਜ਼ਿੰਦਗੀ ਭਰ ਤੁਹਾਨੂੰ ਦਿੱਕਤ ਦੁਬਾਰੇ ਨਹੀਂ ਆਏਗੀ। ਅਗਰ ਤੁਹਾਡਾ ਬੀਪੀ ਹਾਈ ਰਹਿੰਦਾ ਹੈ, ਜਿਹੜਾ ਕਿ ਲੂਣ ਦੀ ਵਜ੍ਹਾ ਕਰਕੇ, ਕੁਝ ਲੋਕਾਂ ਨੇ ਜਦੋਂ ਲੂਣ ਖਾਣਾ ਹੈ ਉਦੋਂ ਬਾਅਦ ਉਹਨਾਂ ਦਾ ਬੀਪੀ ਹਾਈ ਹੋ ਜਾਂਦਾ, ਜਿਹਦੀ ਵਜ੍ਹਾ ਬਣਦੀ ਹੈ ਸੋਡੀਅਮ ਦੀ ਵੱਧ ਮਾਤਰਾ, ਤਾਂ ਉਹਨਾਂ ਲੋਕਾਂ ਨੂੰ ਰਾਤ ਨੂੰ ਜਦੋਂ ਵੀ ਉੱਠਣ ਇੱਕ ਗਲਾਸ ਪਾਣੀ ਪੀਣਾ ਚਾਹੀਦਾ ਤੇ ਜਿੰਨੀ ਵਾਰੀ ਵੀ ਹੋ ਸਕੇ ਵਾਸ਼ਰੂਮ ਜਾਣਾ ਚਾਹੀਦਾ, ਬਾਥਰੂਮ ਜਾਣਾ ਚਾਹੀਦਾ। ਸਿਰਫ ਇੰਨਾ ਕੰਮ ਕਰਨ ਦੇ ਨਾਲ ਹੀ ਜਿਨ੍ਹਾਂ ਲੋਕਾਂ ਦਾ ਲੂਣ ਦੀ ਮਾਤਰਾ ਵੱਧ ਵੱਧ ਜਾਣ ਨਾਲ ਬੀਪੀ ਵੱਧਦਾ ਹੈ, ਸੌ ਪਰਸੈਂਟ ਇਲਾਜ ਹੈ ਜੀ ਇਸ ਚੀਜ਼ ਦਾ। ਜਿਨ੍ਹਾਂ ਲੋਕਾਂ ਦੇ ਬਲੱਡ ਦੇ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਜ਼ਿਆਦਾ ਹੋ ਗਈ ਆ, ਉਹਨਾਂ ਲੋਕਾਂ ਨੂੰ ਹਰ ਡੇਢ ਘੰਟੇ ਬਾਅਦ ਇੱਕ ਗਲਾਸ ਗਰਮ ਪਾਣੀ ਦਾ ਪੀਣਾ ਚਾਹੀਦਾ ਹੈ। ਕੋਲੇਸਟ੍ਰੋਲ ਨੂੰ ਸਭ ਤੋਂ ਜਲਦੀ ਪਾਣੀ ਹੀ ਵਾਸ਼ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਮੋਟਾਪੇ ਦੀ ਸਮੱਸਿਆ ਹੈ ਤੇ ਮੋਟਾਪੇ ਦੀ ਸਮੱਸਿਆ ਦਾ ਹੱਲ ਅਸੀਂ ਗਰਮ ਪਾਣੀ ਦਾ ਇੱਕ ਗਲਾਸ ਜਾਂ ਹਰ ਵਾਰੀ ਜਦੋਂ ਤੁਸੀਂ ਖਾਣਾ ਖਾਣਾ ਹੈ ਉਸ ਟਾਈਮ ਗਰਮ ਪਾਣੀ ਪੀਓ, ਮੋਟਾਪੇ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਏਗੀ। ਯਾਦਾਸ਼ਤ ਵਧਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਦਾ ਅਹਿਮ ਰੋਲ ਹੈ। ਤੁਸੀਂ ਅਕਸਰ ਹੀ ਵੇਖਿਆ ਹੋਊਗਾ ਕਿ ਕੁਝ ਲੋਕਾਂ ਨੂੰ ਚੱਕਰ ਆਉਂਦੇ ਆ ਤੇ ਪਾਣੀ ਪੀਣ ਤੋਂ ਬਾਅਦ ਉਹ ਠੀਕ ਹੋ ਜਾਂਦੇ ਨੇ। ਜਿਨ੍ਹਾਂ ਲੋਕਾਂ ਨੂੰ ਇਹ ਸਮੱਸਿਆ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ, ਜਿਹਦੀ ਵਜ੍ਹਾ ਕਰਕੇ ਦਿਮਾਗ ਦੀਆਂ ਜੋ ਸੂਖਮ ਕਿਰਿਆਵਾਂ ਨੇ ਉਹ ਰੁਕ ਜਾਂਦੀਆਂ ਨੇ ਜਾਂ ਡਿਸਟਰਬ ਹੋ ਜਾਂਦੀਆਂ ਨੇ ਤੇ ਸਾਨੂੰ ਚੱਕਰ ਆਉਣ ਲੱਗ ਪੈਂਦੇ ਨੇ। ਸੋ ਉਹਨਾਂ ਲੋਕਾਂ ਨੂੰ ਹਰ ਵਕਤ ਆਪਣੇ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਨੂੰ ਬਣਾਈ ਰੱਖਣਾ ਚਾਹੀਦਾ ਹੈ। ਸਭ ਤੋਂ ਦੁਨੀਆ ਦੀ ਵਧੀਆ ਔਸ਼ਧੀ, ਵਧੀਆ ਟਰੀਟਮੈਂਟ ਹੈਗਾ ਜੀ, ਐਂਟੀ ਏਜਿੰਗ ਟਰੀਟਮੈਂਟ ਹੈਗਾ ਪਾਣੀ। ਮਤਲਬ ਕਿ ਵੱਧਦੀ ਉਮਰ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਪਾਣੀ ਨਿਭਾਉਂਦਾ ਹੈ। ਅਗਰ ਤੁਸੀਂ ਪਾਣੀ ਚੌਦਾਂ ਗਲਾਸ ਹਰ ਰੋਜ਼ ਸਵੇਰ ਤੇ ਸ਼ਾਮ, ਸਵੇਰ ਤੇ ਰਾਤ ਦੋਨਾਂ ਸਮਿਆਂ ਦੇ ਵਿੱਚ ਪੀਂਦੇ ਹੋ, ਤਾਂ ਜਿਹੜੀ ਵੱਧਦੀ ਉਮਰ ਦਾ ਪ੍ਰਭਾਵ ਆ, ਚਿਹਰੇ ਤੇ ਝੁਰੜੀਆਂ ਪੈਣਾ ਜਾਂ ਦਾਗ ਪੈਣੇ, ਇਹ ਸੌ ਪਰਸੈਂਟ ਤੱਕ ਠੀਕ ਕੀਤੇ ਜਾ ਸਕਦੇ ਨੇ। ਨਿਗਾਹ ਜਿਨ੍ਹਾਂ ਦੀ ਕਮਜ਼ੋਰ ਹੋ ਰਹੀ ਹੈ, ਅਜੇ ਸਟਾਰਟਿੰਗ ਹੀ ਹੋਈ ਹੈ ਉਹਨਾਂ ਦੀ ਈ ਸਾਈਡ ਦੀ ਵੀਕਨੈਸ ਦੀ, ਉਹ ਲੋਕ ਹਰ ਰੋਜ਼ ਸਵੇਰ ਉੱਠ ਕੇ ਮੂੰਹ 'ਚ ਪਾਣੀ ਭਰ ਕੇ ਤੇ ਅੱਖਾਂ ਖੋਲ੍ਹ ਕੇ ਪੰਦਰਾਂ ਪੰਦਰਾਂ ਵੀਹ ਵੀਹ ਛੱਟੇ ਜਿਹੜੇ ਠੰਡੇ ਪਾਣੀ ਦੇ ਅੱਖਾਂ ਵਿੱਚ ਮਾਰਨ। ਦੋ ਨੰਬਰ ਤੱਕ, ਈਵਨ ਕਿ ਢਾਈ ਨੰਬਰ ਤੱਕ ਵੀ ਜਿਨ੍ਹਾਂ ਦੀ ਨਿਗਾਹ ਕਮਜ਼ੋਰ ਹੋ ਚੁੱਕੀ ਹੈ, ਉਹਨਾਂ ਲੋਕਾਂ ਦੀ ਨਿਗਾਹ ਵਾਪਸ ਠੀਕ ਕੀਤੀ ਜਾ ਸਕਦੀ ਹੈ। ਸੋ ਇਹ ਬੜੇ ਬੇਸਿਕ ਜੇ ਟਰੀਟਮੈਂਟ ਨੇ ਜਿਹੜੇ ਅਸੀਂ ਸਿਰਫ ਪਾਣੀ ਦਾ ਇਸਤੇਮਾਲ ਕਰਕੇ ਜਿਹੜੀਆਂ ਕਿ ਭਿਆਨਕ ਤੋਂ ਭਿਆਨਕ ਬਿਮਾਰੀਆਂ ਨੇ, ਉਹਨਾਂ ਦਾ ਅਸੀਂ ਹੱਲ ਕਰ ਸਕਦੇ ਹਾਂ। ਇਸ ਤੋਂ ਅੱਗੇ ਇੱਕ ਬਿਮਾਰੀ ਆਉਂਦੀ ਹੈ ਜਿਹਨੂੰ ਆਪਾਂ ਈ ਫਲੂ ਬੋਲਦੇ ਹਾਂ, ਅੱਖਾਂ ਦਾ ਫਲੂ। ਇਹ ਇੱਕ ਸੀਜ਼ਨਲ ਡਿਸੀਜ਼ ਹੁੰਦਾ ਹੈ, ਜਦੋਂ ਕਿ ਇਹਦੀ ਭਰਮਾਰ ਹੁੰਦੀ ਹੈ, ਹਰੇਕ ਬੰਦੇ ਦੇ ਤਕਰੀਬਨ ਅੱਖਾਂ ਤੇ ਸੁੱਜ ਜਾਂਦੀਆਂ ਨੇ, ਲਾਲ ਹੋ ਜਾਂਦੀਆਂ ਨੇ, ਜਿਹਨੂੰ ਅਸੀਂ ਬੋਲਦੇ ਹਾਂ ਵੀ ਅੱਖਾਂ ਦੀ ਬਿਮਾਰੀ ਆ ਗਈ ਹੈ। ਉਸ ਬਿਮਾਰੀ ਨੂੰ ਹੱਲ ਕਰਨ ਦੇ ਲਈ ਸਭ ਤੋਂ ਜ਼ਿਆਦਾ ਸੌਖਾ ਤਰੀਕਾ ਹੈਗਾ ਜੀ ਪਾਣੀ। ਸਿਰਫ ਅੱਧੇ ਅੱਧੇ ਘੰਟੇ ਬਾਅਦ ਠੰਡੇ ਪਾਣੀ ਦੇ ਨਾਲ ਆਪਣੀਆਂ ਅੱਖਾਂ ਵਾਸ਼ ਕਰਦੇ ਰਹੋ, ਕੋਈ ਦਾਰੂ ਪਾਉਣ ਦੀ ਲੋੜ ਨਹੀਂ, ਕੋਈ ਦਵਾਈ ਲੈਣ ਦੀ ਲੋੜ ਨਹੀਂ, ਅੱਖਾਂ ਦਾ ਫਲੂ ਆਪਣੇ ਆਪ ਠੀਕ ਹੋ ਜਾਏਗਾ। ਸੋ ਇਹ ਬੜੇ ਸਿੰਪਲ ਤੇ ਸਿੱਧੇ ਜਿਹੇ ਇਲਾਜ ਜਿਹੜੇ ਕਿ ਆਪਾਂ ਪਾਣੀ ਦੇ ਨਾਲ ਹੀ ਕਰ ਸਕਦੇ ਹਾਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਦੇ ਵਿੱਚ, ਉਹਨਾਂ ਬਾਰੇ ਤੁਹਾਡੇ ਨਾਲ ਮੈਂ ਜਾਣਕਾਰੀ ਸ਼ੇਅਰ ਕੀਤੀ ਹੈ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ ਤੇ ਹੋਰਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। Thank you ਜੀ।